ਦੇਸ਼ ਦਾ ਕਿਸਾਨ ਕੀ ਕਰੇ ਇਹਨਾਂ ਹਾਲਾਤਾਂ ਦੇ ਵਿੱਚ? ਖੁਸ਼ ਰਵੇ ਜਾਂ ਖੁਦਕੁਸ਼ੀ ਕਰੇ? ਇਹ ਹੁਣ ਕੇਂਦਰ ਸਰਕਾਰ ਫੈਸਲਾ ਕਰ ਲਵੇ। ਆਉਂਦੀ ਕਣਕ ਦੀ ਫਸਲ ਲਈ ਜਿਹੜਾ ਰਿਕਾਰਡ ਤੋੜ MSP ਅਨਾਉਂਸ ਕਰਨ ਦੇ ਜਿਹੜੇ ਦਮਗਜੇ ਵਜਾ ਰਹੇ ਨੇ, ਉਹਨਾਂ ਨੂੰ ਮੈਂ ਇਹ ਪੁੱਛਣਾ ਚਾਹੂੰਗਾ ਕਿ ਪ੍ਰਧਾਨ ਮੰਤਰੀ ਜੀ ਨੇ ਜਿਹੜੀ Cabinet Committee on Economic Affairs ਆ, ਜਿਹਨੇ C A C P, Commission for Agriculture Cost and Prices ਦੀਆਂ ਸਿਫਾਰਸ਼ਾਂ ਤੇ ਫੈਸਲਾ ਕੀਤਾ ਹੈ, ਉਹਦੇ 'ਚ ਪੰਜਾਬ ਦੀ ਤੇ ਬਹੁਤੀ ਕਿਸਾਨੀ ਦੀ ਜਿਹੜੀ ਵਿੱਚ ਮੌਜੂਦਗੀ ਕਿੱਥੇ ਕੁ ਹੈਗੀ ਹੈ? ਇਹ ਉਦੋਂ ਹਾਲ ਨੇ ਜਦੋਂ ਗਲੋਬਲੀ ਕਣਕ ਦਾ ਮੰਦਾ ਹਾਲ ਹੋਇਆ ਪਿਆ। ਸੰਨ ਦੋ ਹਜ਼ਾਰ ਬਾਈ ਤੋਂ ਭਾਰਤ ਵਿੱਚੋਂ ਕਣਕ ਦਾ ਐਕਸਪੋਰਟ ਬੈਨ ਏ, ਜਦੋਂ ਰੂਸ ਉਕਰੇਨ ਦੀ ਜੰਗ ਲੱਗੀ ਸੀ ਤੇ ਉਸ ਤੋਂ ਪਹਿਲਾਂ ਜਦੋਂ ਖੁਸ਼ਕੀ ਨਾਲ, ਗਰਮੀ ਨਾਲ ਤੇ ਗਲੋਬਲ ਹਾਲਾਤਾਂ ਦੇ ਨਾਲ ਕਣਕ ਦਾ ਜਿਹੜਾ ਗਲੋਬਲ ਪ੍ਰਾਈਸ ਸੀ ਉਹ ਵੱਧ ਗਿਆ ਤੇ ਸਾਡੇ ਦੇਸ਼ ਦੇ ਵਿੱਚ ਖਾਨਾ ਪੂਰਤੀ ਲਈ ਇਹ ਕਾਰਵਾਈ ਕੀਤੀ ਗਈ ਸੀਗੀ। ਦੋ ਹਜ਼ਾਰ ਤੇਈ ਦੇ ਵਿੱਚ ਫੇਰ ਬੈਨ ਵਧਾ ਦਿੱਤਾ ਗਿਆ, ਦੋ ਹਜ਼ਾਰ ਚੌਵੀ 'ਚ ਫੇਰ ਕਾਮਰਸ ਮਿਨਿਸਟਰ ਨੇ ਵਧਾ ਦਿੱਤਾ। ਹੁਣ ਸਤੰਬਰ ਦੋ ਹਜ਼ਾਰ ਪੱਚੀ ਦੇ ਵਿੱਚ ਜਦੋਂ C A C P ਨੇ ਫੈਸਲਾ ਕੀਤਾ, ਇਹ ਦੱਸਣਾ ਜ਼ਰੂਰੀ ਹੈ, ਕਿਸੇ ਵੇਲੇ ਸਤਾਰਾਂ ਤੋਂ ਅਠਾਰਾਂ ਪ੍ਰਤੀਸ਼ਤ ਉਕਰੇਨ ਦੇ ਵਿੱਚ ਕਣਕ ਦਾ ਬਿਜਾਨ ਘੱਟ ਹੋਇਆ, ਉਨੱਤੀ ਪ੍ਰਤੀਸ਼ਤ ਰਸ਼ੀਆ ਨੇ ਦੁਨੀਆ ਦੇ ਵਿੱਚ ਕਣਕ ਸਪਲਾਈ ਘੱਟ ਕਰ ਦਿੱਤੀ ਹੈ। ਹੁਣ ਚਾਈਨਾ, ਬ੍ਰਾਜ਼ੀਲ ਤੇ ਅਰਜਨਟੀਨਾ ਤੋਂ ਵੀ ਕਣਕ ਦੀ ਸਪਲਾਈ ਘਟ ਗਈ ਹੈ ਤੇ ਜੇ ਸਾਡੇ ਤੇ ਅਹਿਸਾਨ ਕਰ ਰਹੇ ਨੇ ਕਿ ਛੇ ਪ੍ਰਤੀਸ਼ਤ ਤੁਹਾਨੂੰ ਵਾਧਾ ਦਿੱਤਾ ਜਾ ਰਿਹਾ, ਇੰਨੀ ਤੇ ਮਹਿੰਗਾਈ ਹੈਗੀ ਹੈ, ਬਾਕੀ ਚੀਜ਼ਾਂ ਕਿਉਂ ਐਕਸਪੋਰਟ ਬੈਨ ਕੀਤੇ ਹੋਏ ਨੇ?